ਲੈ ਬਾਲਟੀ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud' ਚੈਨਲ ਤੇ।
ਸਵੇਰੇ ਸਵੇਰੇ ਹਾਂ
ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ। ਮਾਰਨਿੰਗ ਦਾ ਟਾਈਮ ਹੈ ਜੀ।
ਹਾਂ, ਐ ਘੁੰਮੋ ਇੱਧਰ ਨੂੰ, ਦਿਖਾਓ ਧੁੰਦ।
ਅਸੀਂ ਹੁਣ ਲੱਗੇ ਹਾਂ ਅਸੀਂ ਹੁਣ ਲੱਗੇ ਹਾਂ ਚੱਲਣ ਪਿੰਡੋਂ। ਦੇਖੋ ਜੀ ਧੁੰਦ ਕਿੰਨੀ ਹੈ। ਧੁੰਦ ਦੇ ਬਾਰੇ ਰਾਤ ਨਹੀਂ ਸੀ ਗਏ, ਪਰ ਚਲੋ ਹੁਣ ਆਇਆ ਵੀ ਹੁਣ ਦਿਨ ਚੜ੍ਹ ਗਿਆ ਹਨਾ, ਸੱਤ ਵੱਜ ਗਏ। ਠੀਕ ਹੈ ਜੀ। ਧੁੰਦ ਦੇਖੋ ਬਹੁਤ ਜ਼ਿਆਦਾ, ਮੈਂ ਤੁਹਾਨੂੰ ਇੱਧਰ ਨੂੰ ਦਿਖਾਉਂਦੀ ਹਾਂ। ਦੇਖੋ ਕਿੰਨੀ ਧੁੰਦ ਆ, ਦੇਖੋ ਬਹੁਤ ਜ਼ਿਆਦਾ ਧੁੰਦ ਆ। ਤੇ ਆਪਾਂ ਹੁਣ ਚੱਲਾਂਗੇ, ਪੀਹੂ ਜੀ ਬੈਠ ਗਏ ਗੱਡੀ 'ਚ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਕਿਉਂਕਿ ਐਮ ਪੀਹੂ ਦੀ ਤਾਂ ਕਰਕੇ ਜਲਦੀ ਜਾਣਾ ਪੈ ਰਿਹਾ ਆਪਾਂ ਨੂੰ, ਨਹੀਂ ਤਾਂ ਚਾਹੇ ਥੋੜ੍ਹਾ ਲੇਟ ਵੀ ਚੱਲ ਜਾਂਦੇ ਖਰੋੜ ਸਾਹਿਬ, ਕਿਉਂਕਿ ਉਸ ਜੀ ਕਰਕੇ ਫਿਰ ਉਹ ਹੋਈ ਪਈ ਆ। ਚਲੋ ਜੀ ਠੀਕ ਹੈ, ਫਿਰ ਥੋੜ੍ਹੇ ਜਿਹੇ ਸ਼ੀਸ਼ੇ ਸਾਫ਼ ਹੋ ਜਾਣਗੇ ਨਾ।
ਸ਼ੀਸ਼ੇ ਨਾਲ ਦੇ ਪਰਲੀ ਜੇਬ ਚ।
ਹਾਂ।
ਚਲੋ।
ਚਲੋ ਜੀ।
ਇੱਕ ਹੋਰ ਮਾਰ।
ਹਾਂ, ਪਿਛਲੇ ਸ਼ੀਸ਼ੇ ਤੇ ਵੀ ਮਾਰ ਦੋ ਹਨਾ, ਸਾਫ਼ ਹੋ ਜਾਊਗਾ। ਲਓ ਜੀ ਮੰਮੀ ਖੜੇ ਨੇ, ਮੰਮੀ ਨੇ ਵੀ ਧਾਰ ਚਕਾਉਣ ਜਾਣਾ।
ਮੈਨੂੰ ਮਾੜੇ ਮੰਗ ਕੇ ਚੱਕੀ।
ਲਓ ਜੀ ਜਾ ਕੇ ਆਪਾਂ ਫਟਾਫਟ ਤਿਆਰ ਹੋ ਕੇ ਜਾਵਾਂਗੇ ਪੀਹੂ ਦੇ ਸਕੂਲ ਪੀਟੀਐਮ ਤੇ। ਤੇ ਆਪਾਂ ਐਵੇਂ ਹੀ ਚੱਲੇ, ਹੁਣ ਨਹਾਵਾਂਗੇ ਤਾਂ ਪਟਿਆਲੇ ਜਾ ਕੇ। ਦੇਖੋ ਧੁੰਦ,
ਰਾਤ ਤਾਂ ਬਹੁਤ ਸੀ, ਹੁਣ ਤਾਂ ਫੇਰ ਵੀ ਦਿਸ ਰਿਹਾ ਨਾ, ਰਾਤ ਨਹੀਂ ਦਿਸ ਰਿਹਾ।
ਹੁਣ ਤਾਂ ਦਿਨ ਹੈ ਨਾ, ਦਿਨ ਚੜ ਗਿਆ ਤਾਂ ਕਰਕੇ ਹੋ ਗਿਆ।
ਹਾਂ।
ਰਾਤ ਫਿਰ ਹਨੇਰਾ ਵੀ ਸੀਗਾ ਨਾ ਨਾਲ, ਇਹ ਵੀ ਚੱਕਰ ਸੀਗਾ। ਲਓ ਜੀ ਸਵੇਰੇ ਆਪਾਂ ਪਿੰਡੋਂ ਆ ਕੇ ਪਹਿਲਾਂ ਬੇਟੀ ਦੀ ਪੀਟੀਐਮ ਤੇ ਗਏ ਤੇ ਲੇਟ ਹੋ ਗਏ ਸੀਗੇ, ਕਾਹਲੀ ਕਾਹਲੀ ਵੀਡੀਓ ਕੋਈ ਮੈਂ ਨਹੀਂ ਬਣਾ ਸਕੀ ਹੈਗੀ ਹੈ ਨਾ। ਉਸ ਤੋਂ ਬਾਅਦ ਫਿਰ ਬਾਜ਼ਾਰ ਜਾਣਾ ਸੀਗਾ ਕਿਉਂਕਿ ਮੇਰਾ ਸੂਟ ਇੱਕ ਦਿੱਤਾ ਹੋਇਆ ਸੀ ਵਰਕ ਹੋਣਾ, ਉਹ ਫੜ ਕੇ ਲਿਆਉਣਾ ਸੀਗਾ। ਤੇ ਇੱਕ ਮੈਂ ਲੈ ਕੇ ਆਈ ਹਾਂ ਸੂਟ ਹੋਰ, ਬੇਟੀ ਲਈ ਲੈ ਕੇ ਆਈ ਹਾਂ ਉਹ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਆਪਣਾ ਵਰਕ ਵਾਲਾ ਸੂਟ ਦਿਖਾਉਂਦੀ ਹਾਂ। ਇੱਧਰਲੀ ਸਾਈਡ ਨੂੰ ਇਹਦੀ ਤੈਅ ਵੱਜੀ ਹੋਈ ਹੈ। ਇਹ ਦੇਖੋ ਜੀ, ਸਾਰੀ ਸ਼ਰਟ ਦੇ ਵਿੱਚ ਬੂਟੀ ਆ,
ਇਹ ਫਰੰਟ ਹੈ ਜੀ।
ਫਰੰਟ, ਠੀਕ ਹੈ ਜੀ। ਤੇ ਇਹ ਹੈਗਾ ਇਹਦੀ ਬਾਟਮ ਤੇ ਵਰਕ,
ਪੌਂਚਿਆਂ ਤੇ।
ਪੌਂਚਿਆਂ ਤੇ ਵਰਕ ਆ। ਤੇ ਇਹ ਵਾਲਾ ਹੈਗਾ ਐਵੇਂ ਬੂਟੀ, ਇਹਦੇ ਬਾਜੂ ਤੇ ਵਰਕ।
ਠੀਕ ਹੈ ਜੀ।
ਠੀਕ ਹੈ ਜੀ। ਇਹ ਸੂਟ ਜੀ ਮੈਨੂੰ ਮੇਰੀ ਭਤੀਜ ਨੂੰਹ ਨੇ ਦਿੱਤਾ ਏ। ਉਹਨੇ ਰੱਖੜੀ ਨੂੰ ਜਿਹੜਾ ਮੈਨੂੰ ਸੂਟ ਦਿੱਤਾ ਸੀਗਾ, ਉਹਦੀ ਲੈਂਥ ਨਹੀਂ ਮੇਰੇ ਆਈ ਹੈਗੀ, ਮਤਲਬ ਬਣੀ ਨਹੀਂ, ਬਣਿਆ ਨਹੀਂ ਉਹ ਮੇਰਾ ਸੂਟ। ਤੇ ਫਿਰ ਉਹਨੇ ਇਹ ਸਟੱਫ ਮੈਨੂੰ ਲੈ ਕੇ ਦੇਤਾ ਸੀਗਾ ਤੇ ਵਰਕ ਦੇ ਪੈਸੇ ਦਿੱਤੇ ਸੀਗੇ, ਦੇ ਗਈ ਸੀ ਉਹ ਨਾਲ। ਹੁਣ ਦੁਪੱਟਾ ਵੀ ਹਲੇ ਇਹਦਾ ਤਿਆਰ ਕਰਾਉਣਾ। ਵਰਕ ਦਿੱਤੇ ਦੁਪੱਟੇ ਦੇ ਉਹਨੇ ਪੈਸੇ ਦਿੱਤੇ ਸੀ, ਫਿਰ ਮੈਂ ਆਪੀ ਆਪਣੀ ਪਸੰਦ ਦਾ ਹੀ ਵਰਕ ਕਰਾ ਲਿਆ ਇਹਦੇ ਤੇ। ਉਹਨੇ ਆਪਣਾ ਵੀ ਬਣਵਾਇਆ ਸੀਗਾ ਤੇ ਸੇਮ ਹੀ ਕਲਰ, ਸੇਮ ਹੀ ਉਹਦਾ ਬਣਿਆ ਹੋਇਆ। ਉਹਦੇ 'ਚ ਹੋਰ ਬੂਟੀ ਬਣੀ ਹੋਈ ਆ ਤੇ ਉਹਦੀ ਬਾਟਮ ਤੇ ਵਰਕ ਨਹੀਂ, ਬਾਟਮ ਤੇ ਬੂਟੀ ਹੋਈ ਆ, ਉਹ ਛੋਟੀ ਹੈ, ਬਿਲਕੁਲ ਛੋਟੀ ਬੂਟੀ ਬਣੀ ਹੋਈ ਆ। ਦੱਸਿਓ ਜੀ ਕਿਵੇਂ ਲੱਗਿਆ। ਤੇ ਬੇਟੀ ਵੀ ਕਦੋਂ ਦੀ ਰੌਲਾ ਪਾ ਰਹੀ ਸੀ, ਮੈਨੂੰ ਵੀ ਸੂਟ ਸਮਾ ਕੇ ਦਿਓ। ਅੱਜ ਉਹਦੇ ਲਈ ਵੀ ਸੂਟ ਲੈ ਕੇ ਆਈ ਹਾਂ। ਤੇ ਆਹ ਦੇਖੋ, ਐਵੇਂ ਸੀਗਾ।
ਹੂੰ।
ਆਹ ਦੇਖੋ ਜੀ, ਐਵੇਂ ਬਣਿਆ ਹੋਇਆ ਹੈ। ਮੋਰ ਪੰਖੀਆ ਜਿਹਾ ਸ਼ੇਡ ਹੈ ਇਹਦਾ, ਹੋ ਗਿਆ।
ਹੂੰ।
ਮੋਰ ਪੰਖੀਆ ਜਿਹਾ ਸ਼ੇਡ ਬਣਿਆ ਹੋਇਆ, ਮੈਨੂੰ ਵਧੀਆ ਲੱਗਿਆ ਵਰਕ ਇਹਦਾ। ਐਵੇਂ ਆਹ ਕਲੀਆਂ, ਐਵੇਂ ਪੈਨਲ ਜਿਹਾ ਜਾਂਦਾ ਇੱਧਰ ਨੂੰ। ਤੇ ਪਹਿਲਾਂ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਵਰਕ ਕਰਵਾਈ ਦਊਂਗੀ ਲੈ ਕੇ, ਚਲੋ ਹਲਕਾ ਫੁਲਕਾ ਬੱਚਿਆਂ ਦੇ ਤਾਂ ਹਨਾ, ਹਲਕੇ ਫੁਲਕੇ ਜਿਹੇ ਵਰਕ ਵਾਲੇ ਅੱਛੇ ਲੱਗਦੇ ਨੇ।
ਬਾਜੂ ਵੀ ਦਿਖਾ ਦੋ, ਬਾਜੂ ਵੀ ਦਿਖਾ ਦੋ।
ਤੇ ਬਾਜੂ ਤੇ ਸਿੰਪਲ ਆਹੀ ਬਣਿਆ ਹੋਇਆ ਹਨਾ।
ਵੇਲ ਬਣੀ ਹੋਈ ਹੈ।
ਆਹ ਬਾਜੂ ਤੇ ਸਿੰਪਲ ਬੇਲ ਬਣੀ ਹੋਈ ਹੈ ਜੀ। ਚਾਹੇ ਬਾਟਮ ਤੇ ਲਿਆਈ ਇਹ, ਚਾਹੇ ਹਨਾ ਬਾਜੂ ਤੇ, ਬਾਜੂ ਤੇ ਕੱਲੀ ਪਾਈਪਿੰਗ ਕਢਾ ਲਓ, ਕਢਾ ਦਾਂਗੇ।
ਮੈਂ ਬੋਟਮ ਹੀ ਸੋਚ ਰਹੀ ਹਾਂ।
ਹੂੰ, ਬਾਟਮ ਤੇ। ਠੀਕ ਹੈ ਜੀ। ਇਹ ਅੱਜ ਇੰਨੀ ਕੁ ਮਾਰਕੀਟ ਦਾ ਕੰਮ ਕਰਕੇ ਇੰਨਾ ਕੁ। ਠੀਕ ਹੈ। ਅੱਜ ਛੁੱਟੀ ਸੀ ਬੇਟੀ ਨੂੰ, ਫਿਰ ਮੈਂ ਕਿਹਾ ਚੱਲ ਬੱਚੇ ਫਿਰ ਬਾਅਦ ਚ ਆਪ ਲੈ ਆਓ ਤਾਂ ਨਖਰੇ ਮਾਰਦੇ ਨੇ। ਵੈਸੇ ਤਾਂ ਅਸੀਂ ਡਿਜ਼ਾਈਨ ਇੱਕ ਸਿਲੈਕਟ ਕਰਿਆ ਸੀ, ਉਹ ਵਰਕ ਕਰਵਾਉਣਾ ਸੀ, ਪਰ ਇਹ ਸੋਹਣਾ ਲੱਗਿਆ, ਪਸੰਦ ਆ ਗਿਆ। ਫਿਰ ਮੈਂ ਕਿਹਾ ਚਲੋ ਆਪਾਂ ਇਹੀ ਲੈ ਲੈਂਦੇ ਹਾਂ, ਵਰਕ ਹੋਇਆ ਹੋਇਆ ਹੀ ਲੈ ਲੈਂਦੇ ਹਾਂ, ਇਹ ਵੀ ਠੀਕ ਹੈ।
ਉਹ ਵੀ ਕਰਾ ਲਾਂਗੇ। ਉਹ ਫੇਰ ਲੈ ਲਾਂਗੇ।
ਹਾਂ, ਫੇਰ ਲੈ ਲਾਂਗੇ ਬਸ। ਮੈਂ ਮੈਂ ਕਿਹਾ ਠੀਕ ਆ।
ਨਾ, ਇਹ ਤਾਂ ਤੁਸੀਂ ਦੇਖੋ ਕਿਹਾ ਸੀ, ਗਰਮੀਆਂ 'ਚ ਲਵਾਂਗੇ ਨਾ ਫਿਰ ਉਹ ਤਾਂ।
ਇਹ ਵੀ ਤਾਂ ਇਹ ਲੀਲਣ ਦਾ ਹੀ ਹੈ ਜੀ ਸਟਾਫ, ਇਹ ਵੀ ਲੀਲਣ ਆ।
ਉਹ ਜਾਂ ਮਡਾਲ ਤੇ ਬਣਵਾਵਾਂਗੀ ਜਾਂ ਉਹਦੇ ਤੇ ਕੀ ਬਟਰ ਕਾਟਨ ਦੇ।
ਬਟਰ ਕਾਟਨ।
ਵੈਸੇ ਮਡਾਲ ਤੇ ਠੀਕ ਹੈ, ਪਾਰਟੀ ਵੀਅਰ 'ਚ ਵੀ ਪੈ ਜਾਊਗਾ ਉਹ।
ਲਓ ਜੀ, ਇਹ ਸੀ ਆਪਣਾ ਅੱਜ ਦੀ ਸ਼ਾਪਿੰਗ।
ਹੁਣ ਇਹ ਸਿਲ ਦੋ। ਹੁਣ ਇਹ ਸਿਲਵਾ ਦੋ।
ਸਲਵਾ ਦਾਂਗੇ, ਦੇਖਦੇ ਹਾਂ।
ਕਦ ਸਿਲਦੇ ਆ, ਸਿਲਿਆ ਜਾਊਗਾ। ਲਓ ਜੀ, ਹੁਣ ਮੈਂ ਲੱਗਦੀ ਹਾਂ, ਪਹਿਲਾਂ ਭਾਂਡੇ ਮਾਂਜਦੀ ਹਾਂ, ਫੇਰ ਫੁਲਕੇ ਬਣਾਉਣ ਲੱਗਦੀ ਹਾਂ। ਮਾਰਕੀਟ ਤੋਂ ਆ ਕੇ ਜੀ ਮੈਨੂੰ ਫੇਰ ਇੱਕਦਮ ਕਿਤੇ ਜਾਣਾ ਪੈ ਗਿਆ ਸੀਗਾ। ਅੱਜ ਤਾਂ ਮੈਂ ਸਬਜ਼ੀ ਵੀ ਨਹੀਂ ਬਣਾਈ ਹੈਗੀ, ਦਾਲ ਪਈ ਹੈ, ਸਵੇਰੇ ਪਿੰਡੋਂ ਲਿਆਏ ਸੀ ਜਿਹੜੀ, ਉਹੀ ਦਾਲ ਪਈ ਆ, ਉਹਦੇ ਨਾਲ ਫੁਲਕਾ ਬਣਾ ਲੂੰਗੀ ਹੁਣ ਫਟਾਫਟ। ਜਾਂਦੀ ਜਾਂਦੀ ਆਟਾ ਤਾਂ ਮੈਂ ਗੁੰਨ ਗਈ ਸੀਗੀ ਤੇ ਹੁਣ ਸਾਢੇ ਸੱਤ ਹੋ ਗਏ, ਬਸ ਰੋਟੀ ਬਣਾਉਣੀ ਆ। ਪਹਿਲਾਂ ਭਾਂਡੇ ਮਾਂਜਦੇ ਆ, ਭਾਂਡੇ ਪਏ ਨੇ ਮਾਂਜਣ ਵਾਲੇ, ਫੇਰ ਰੋਟੀ ਬਣਾਉਂਗੀ। ਠੀਕ ਹੈ ਜੀ। ਤੇ ਅੱਜ ਪਹਿਲਾਂ ਕੋਈ ਵੀਡੀਓ ਨਹੀਂ ਬਣਾਈ ਵਿੱਚ ਨੂੰ, ਕਿਉਂਕਿ ਬਿਜੀ ਹੋ ਗਈ ਸੀ। ਲਓ ਜੀ, ਮੈਂ ਭਾਂਡੇ ਮਾਂਜਦਾ। ਮੈਂ ਲੱਗੀ ਹਾਂ ਜੀ ਮੇਥੇ ਕੱਢਣ। ਵੈਸੇ ਤਾਂ ਭੁਰਜੀ ਹੁਣ ਮੈਂ ਬਣਾਉਣੀ ਸੀ ਸ਼ਾਮ ਨੂੰ, ਪਰ ਮੈਨੂੰ ਜਦੋਂ ਜਾਣਾ ਪੈ ਗਿਆ ਇੱਕਦਮ, ਫਿਰ ਟਾਈਮ ਨਹੀਂ ਲੱਗਿਆ ਮੇਥੇ ਵਗੈਰਾ ਕੱਟਣ ਦਾ। ਹੁਣ ਕੱਟਦੀ ਹਾਂ ਤੇ ਹੁਣ ਬੱਚਿਆਂ ਨੇ ਤਾਂ ਰੋਟੀ ਖਾ ਲਈ। ਦੇਖਦੇ ਹਾਂ ਖਰੋੜ ਸਾਹਿਬ ਦੇ ਆਉਣ ਤੱਕ ਜੇ ਸਾਡੇ ਬਣ ਗਏ ਤਾਂ ਅਸੀਂ ਇਹਦੇ ਨਾਲ ਖਾ ਲਾਂਗੇ, ਨਹੀਂ ਤਾਂ ਆਪਣੀ ਸਬਜ਼ੀ ਪਈ ਆ, ਉਹਦੇ ਨਾਲ ਖਾ ਲਾਂਗੇ। ਬੱਚਿਆਂ ਨੇ ਵੀ ਉਹਦੇ ਨਾਲ ਹੀ ਖਾ ਲਈ, ਛੋਲੇ ਪਏ ਸੀਗੇ, ਛੋਲਿਆਂ ਨਾਲ ਖਾ ਲਈ, ਦਾਲ ਵੀ ਪਈ ਆ। ਮੈਂ ਕਿਹਾ ਚੱਲ ਫਿਰ ਵੀ ਧੋਤੇ ਪਏ ਸੀ ਨਾ, ਫਿਰ ਸਵੇਰ ਤੱਕ ਇਹਨਾਂ ਨੇ ਖਰਾਬ ਹੋ ਜਾਣਾ। ਮੈਂ ਕਿਹਾ ਮੈਂ ਹੁਣ ਕਰ ਹੀ ਲਵਾਂ, ਤੜਕਾ ਲਾ ਦੂੰਗੀ ਹੁਣ, ਜੇ ਨਹੀਂ ਹੁਣ ਖਾਵਾਂਗੇ ਤਾਂ ਸਵੇਰੇ ਖਾ ਲਾਂਗੇ। ਠੀਕ ਹੈ ਜੀ। ਤੇ ਤਾਂ ਕਰ ਦੇਣਾ ਕੱਟਣੇ ਔਖੇ ਲੱਗਦੇ ਨੇ ਥੋੜ੍ਹੇ ਜਿਹੇ।
ਪੀਸ ਲਓ।
ਪੀਸ।
ਪਿਊਰੀ ਬਣਾ ਲਓ ਮੰਮਾ।
ਵੈਸੇ ਵੀ ਥੋੜ੍ਹੇ ਜਿਹੇ ਕੈੜੇ ਨੇ, ਤਾਂ ਨੱਕ ਤੇ ਖਾਰਿਸ਼ ਬਹੁਤ ਹੁੰਦੀ ਆ।
ਕਿਉਂ?
ਪਤਾ ਨਹੀਂ ਕਾਹਤੇ ਹੁੰਦੀ ਆ।
ਤੁਸੀਂ ਕਿਹਾ ਮੈਂ ਮੇਥੇ ਕੱਟਣੇ ਨੇ, ਮੈਨੂੰ ਲੱਗਿਆ ਮੰਮਾ ਕਹਿ ਰਹੇ ਨੇ ਮੇਥੇ ਪਤਾ ਨਹੀਂ ਕੀ ਕਰਨੇ ਨੇ। ਹੈ।
ਗਲਤੀ ਕਰੀ ਮੈਂ, ਜੇ ਉਦੋਂ ਅਮਨ ਨੂੰ ਕਹਿ ਜੇ ਮੈਂ ਜਦ ਅਮਨ ਨੂੰ ਕਹਿ ਜਾਂਦੀ ਵੀ ਮੇਥੇ ਕੱਟ ਦੇ, ਅਮਨ ਨੇ ਕੱਟ ਦੇਣੇ ਸੀਗੇ, ਫਿਰ ਤਾਂ ਹੁਣ ਸਬਜ਼ੀ ਵੀ ਬਣ ਜਾਂਦੀ। ਭੁੱਲ ਗਈ ਮੈਂ ਉਹਨੂੰ ਕਹਿ ਕੇ ਜਾਣਾ, ਉਹਨੂੰ ਤਾਂ ਉਹਦੇ ਨਾਲ ਕੱਟ ਦੇਣੇ ਸੀ ਦਾਤੀ ਨਾਲ, ਦੋ ਮਿੰਟ 'ਚ ਕੱਟੇ ਜਾਂਦੇ ਨੇ। ਗਲਤੀ ਹੋ ਗਈ, ਚਲੋ ਕੋਈ ਨਾ, ਹੋ ਜਾਣ। ਇਨਸਾਨ ਗਲਤੀਆਂ ਦਾ ਪੁਤਲਾ ਹੈ ਨਾ।
ਆਪਾਂ ਕੀ ਆ ਵੀ ਫਿਰ।
ਚਲੋ।
ਲਓ ਜੀ, ਮੇਥੇ ਹਲੇ ਮੇਰੇ ਟਾਈਮ ਲੱਗੂਗਾ ਕੱਟਣ ਨੂੰ। ਤੇ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਹੁਣ ਐਂਡ। ਵੀਡੀਓ ਤੁਹਾਨੂੰ ਥੋੜੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਕਮੈਂਟ ਕਰਕੇ ਦੱਸਿਓ ਵੀਡੀਓ ਕਹੀ ਜੀ ਲੱਗੀ। ਮਿਲਦੇ ਹਾਂ ਜੀ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।